ਹਨੇਰੇ ਨਾਲ ਢਕਿਆ ਸ਼ਹਿਰ, ਸੁੰਨੀਆਂ ਸੜਕਾਂ ਤੇ ਹਵਾ ਦੇ ਵਿੱਚ ਘੁੱਗੀਆਂ ਦੀਆਂ ਆਵਾਜ਼ਾਂ। ਸਮਾਂ ਸੀ ਰਾਤ ਦੇ 10 ਵਜੇ। ਇੱਕ ਗੁਰਸਿੱਖ ਲੜਕੀ ਸਿਮਰਨ ਕੌਰ ਆਪਣੇ ਘਰ ਵੱਲ ਪੈਦਲ ਜਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚ ਸਕੂਲ ਦੇ ਬੱਚਿਆਂ ਦੀਆਂ ਹੰਸੀਆਂ ਅਤੇ ਉਸ ਦੀ ਮਾਂ ਦੀ ਸਿੱਖਿਆਵਾਂ ਦੀਆਂ ਯਾਦਾਂ ਸਨ। ਪਰ ਅਚਾਨਕ ਉਸ ਦੀ ਸ਼ਾਂਤੀ ਨੂੰ ਤੋੜਦੀ ਹੋਈ ਕੁਝ ਸ਼ਰਾਬੀ ਪੁਲਿਸ ਵਾਲਿਆਂ ਨੇ ਉਸ ਨੂੰ ਘੇਰ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਨਸ਼ੇ ਦੀ ਲਾਲੀ ਅਤੇ ਚਿਹਰਿਆਂ 'ਤੇ ਦੁਰਭਾਵਨਾ ਸੀ। ਸਿਮਰਨ ਦੀਆਂ ਚੀਕਾਂ ਹਵਾ ਦੇ ਵਿੱਚ ਗੂੰਜ ਰਹੀਆਂ ਸਨ, ਪਰ ਸੜਕ ਸੁੰਨੀ ਸੀ। ਉਸ ਦੇ ਦਿਲ ਵਿੱਚ ਡਰ ਅਤੇ ਨਿਰਾਸ਼ਾ ਪੈਦਾ ਹੋ ਰਹੀ ਸੀ। ਤਦੋਂ ਹੀ ਹਨੇਰੇ ਨੂੰ ਚੀਰਦੀ ਹੋਈ ਇੱਕ ਨਿਹੰਗ ਸਿੰਘ ਦੀ ਆਵਾਜ਼ ਗੂੰਜੀ। ਉਸ ਦਾ ਨੀਲਾ ਚੋਲਾ, ਉੱਚੀ ਦਸਤਾਰ ਅਤੇ ਹੱਥ ਵਿੱਚ ਸ਼ਸਤਰ ਨੇ ਸਾਰੇ ਹੀ ਮਾਹੌਲ ਨੂੰ ਬਦਲ ਦਿੱਤਾ। ਉਸ ਨੇ ਬਿਨਾਂ ਕਿਸੇ ਡਰ ਦੇ ਪੁਲਿਸ ਵਾਲਿਆਂ ਨੂੰ ਸਬਕ ਸਿਖਾਇਆ ਅਤੇ ਸਿਮਰਨ ਨੂੰ ਸੁਰੱਖਿਅਤ ਉਸ ਦੇ ਘਰ ਪਹੁੰਚਾਇਆ। ਪਰ ਇਹ ਬਹਾਦਰੀ ਉਸ ਨੂੰ ਮਹਿੰਗੀ ਪਈ। ਪੁਲਿਸ ਵਾਲਿਆਂ ਨੇ ਆਪਣੀ ਬੇਇੱਜ਼ਤੀ ਦਾ ਬਦਲਾ ਲੈਂਦਿਆਂ ਨਿਹੰਗ ਸਿੰਘ ਨੂੰ ਥਾਣੇ ਦੇ ਵਿੱਚ ਬੰਦ ਕਰ ਦਿੱਤਾ। ਉਸ ਦੇ ਚਿਹਰੇ 'ਤੇ ਚਪੇੜਾਂ ਦੇ ਨਿਸ਼ਾਨ ਸਨ, ਪਰ ਅੱਖਾਂ ਦੇ ਵਿੱਚ ਅਜੇ ਵੀ ਸਿੱਖੀ ਦੀ ਚਮਕ। 2 ਘੰਟਿਆਂ ਦੇ ਬਾਅਦ ਜੋ ਕੁਝ ਹੋਇਆ, ਉਸ ਨੇ ਸਾਰੇ ਹੀ ਸ਼ਹਿਰ ਨੂੰ ਹੈਰਾਨ ਕਰ ਦਿੱਤਾ। ਇਹ ਕਹਾਣੀ ਹੈ ਉਸੇ ਨਿਹੰਗ ਸਿੰਘ ਦੀ, ਜਿਸ ਦੀ ਜ਼ਿੰਦਗੀ ਸੰਘਰਸ਼, ਸਿੱਖੀ ਅਤੇ ਨਿਆਂ ਦੀ ਮਿਸਾਲ ਹੈ। ਆਖਰਕਾਰ ਉਸ ਨਿਹੰਗ ਸਿੰਘ ਨੇ ਐਸਾ ਕੀ ਕਰ ਦਿੱਤਾ ਤੇ ਕੌਣ ਸੀ ਉਹ ਨਿਹੰਗ ਸਿੰਘ? ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਿਮਰਨ ਕੌਰ ਇੱਕ 25 ਸਾਲ ਦੀ ਸਾਦਗੀ ਨਾਲ ਭਰਪੂਰ ਗੁਰਸਿੱਖ ਲੜਕੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਹਮੇਸ਼ਾ ਇੱਕ ਸੁਪਨਾ ਚਮਕਦਾ ਸੀ, ਆਪਣੇ ਵਿਦਿਆਰਥੀਆਂ ਨੂੰ ਸਿੱਖੀ ਦੇ ਸਿਧਾਂਤ ਅਤੇ ਆਧੁਨਿਕ ਸਿੱਖਿਆ ਦੇਣ ਦਾ। ਉਹ ਸ਼ਹਿਰ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਸੀ। ਉਸ ਦੀ ਸਾਦਗੀ ਅਤੇ ਮਿੱਠੀ ਬੋਲੀ ਨੇ ਸਾਰੇ ਸਕੂਲ ਦੇ ਅਧਿਆਪਕਾਂ ਅਤੇ ਬੱਚਿਆਂ ਦਾ ਦਿਲ ਜਿੱਤਿਆ ਸੀ।
ਸਿਮਰਨ ਹਰ ਸਵੇਰੇ ਗੁਰਦੁਆਰੇ ਜਾਂਦੀ, ਨਿਤਨੇਮ ਕਰਦੀ ਅਤੇ ਫਿਰ ਸਕੂਲ ਦੇ ਲਈ ਨਿਕਲ ਪੈਂਦੀ। ਉਸ ਦੀ ਮਾਂ ਅਕਸਰ ਕਹਿੰਦੀ ਰਹਿੰਦੀ, "ਸਿਮਰਨ, ਸਾਡੀ ਸਿੱਖੀ ਸਾਨੂੰ ਸਦਾ ਸੱਚ ਦੇ ਰਾਹ 'ਤੇ ਰੱਖਦੀ ਹੈ। ਕਦੇ ਵੀ ਡਰੀਂ ਨਾ ਤੇ ਹਾਰ ਨਾ ਮੰਨੀਂ। ਸਾਡੇ ਗੁਰੂਆਂ ਨੇ ਵੀ ਸਾਨੂੰ ਇਹੀ ਸਿਖਾਇਆ ਹੈ ਕਿ ਪਹਿਲਾਂ ਕਿਸੇ 'ਤੇ ਵਾਰ ਕਰਨਾ ਨਹੀਂ ਤੇ ਦੂਜੀ ਵਾਰੀ ਜੇਕਰ ਸਾਡੇ ਉੱਪਰ ਕੋਈ ਵਾਰ ਕਰਦਾ ਹੈ ਤਾਂ ਉਸ ਨੂੰ ਜਵਾਬ ਉਸੇ ਦੀ ਭਾਸ਼ਾ ਦੇ ਵਿੱਚ ਦੇਣਾ ਹੈ ਕਿ ਅਗਲਾ ਵੀ ਯਾਦ ਰੱਖੇ ਕਿ ਅਸੀਂ ਪੰਗਾ ਕਿਹਨਾਂ ਦੇ ਨਾਲ ਲਿਆ। ਉਸ ਰਾਤ ਜਦੋਂ ਸਿਮਰਨ ਸਕੂਲ ਤੋਂ ਘਰ ਵੱਲ ਜਾ ਰਹੀ ਸੀ, ਉਸ ਦੇ ਦਿਲ ਵਿੱਚ ਆਪਣੀ ਛੋਟੀ ਭੈਣ ਦੇ ਜਨਮ ਦਿਨ ਦੀ ਖੁਸ਼ੀ ਸੀ। ਉਸ ਨੇ ਸੋਚਿਆ ਸੀ ਕਿ ਘਰ ਜਾ ਕੇ ਉਹ ਸਾਰੇ ਪਰਿਵਾਰ ਦੇ ਨਾਲ ਮਿਲ ਕੇ ਉਸ ਦਾ ਜਨਮ ਦਿਨ ਮਨਾਏਗੀ। ਪਰ ਪੁਲਿਸ ਵਾਲਿਆਂ ਨੇ ਉਸ ਨੂੰ ਘੇਰਿਆ। ਉਸ ਦਾ ਦਿਲ ਡਰ ਦੇ ਨਾਲ ਕੰਬਣ ਲੱਗਿਆ। ਉਸ ਨੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਗੁਰੂ ਸਾਹਿਬ ਨੂੰ ਯਾਦ ਕੀਤਾ। ਉਸ ਨੇ ਹੱਥ ਜੋੜੇ ਸਨ ਅਤੇ ਮੂੰਹ ਵਿੱਚੋਂ ਸਿਰਫ ਇੱਕ ਹੀ ਆਵਾਜ਼ ਨਿਕਲ ਰਹੀ ਸੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਦੋਂ ਹੀ ਜਗਤਾਰ ਸਿੰਘ ਦੀ ਆਵਾਜ਼ ਨੇ ਉਸ ਦੀ ਨਿਰਾਸ਼ਾ ਨੂੰ ਆਸ ਦੇ ਵਿੱਚ ਬਦਲ ਦਿੱਤਾ। ਕੌਣ ਹੈ ਨਿਹੰਗ ਸਿੰਘ ਜਗਤਾਰ ਸਿੰਘ, ਇਸ ਤੋਂ ਬਾਰੇ ਅੱਜ ਆਪਾਂ ਜ਼ਿਕਰ ਕਰਦੇ ਹਾਂ। ਜਗਤਾਰ ਸਿੰਘ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਖੇੜੀ ਵਿੱਚ ਹੋਇਆ। ਉਸ ਦਾ ਪਿਤਾ ਸਰਦਾਰ ਗੁਰਮੀਤ ਸਿੰਘ ਇੱਕ ਮਿਹਨਤਕਸ਼ ਕਿਸਾਨ ਸੀ। ਉਸ ਦੀ ਮਾਤਾ ਜਸਵੀਰ ਕੌਰ ਗੁਰਦੁਆਰੇ ਦੀ ਸੰਗਤ ਦੀ ਸਰਪ੍ਰਸਤ ਸੀ। ਜਗਤਾਰ ਦਾ ਬਚਪਨ ਸਾਦਗੀ ਅਤੇ ਸਿੱਖੀ ਦੀਆਂ ਸਿੱਖਿਆਵਾਂ ਵਿੱਚ ਬੀਤਿਆ। ਸਵੇਰੇ ਉਹ ਆਪਣੀ ਮਾਂ ਦੇ ਨਾਲ ਗੁਰਦੁਆਰਾ ਸਾਹਿਬ ਜਾਂਦਾ, ਜਿੱਥੇ ਗੁਰਬਾਣੀ ਦੀਆਂ ਮਿੱਠੀਆਂ ਸੁਰਾਂ ਉਸ ਦੇ ਕੰਨਾਂ ਵਿੱਚ ਰਸ ਘੋਲਦੀਆਂ। ਸ਼ਾਮ ਨੂੰ ਪਿਤਾ ਉਸ ਨੂੰ ਸਿੱਖ ਇਤਿਹਾਸ ਦੀਆਂ ਕਹਾਣੀਆਂ ਸੁਣਾਉਂਦੇ। ਬਾਬਾ ਬੰਦਾ ਸਿੰਘ ਬਹਾਦਰ, ਮਹਾਰਾਜਾ ਰਣਜੀਤ ਸਿੰਘ ਅਤੇ ਨਿਹੰਗ ਸਿੰਘਾਂ ਦੀਆਂ ਕਹਾਣੀਆਂ ਜਗਤਾਰ ਦੇ ਦਿਲ ਵਿੱਚ ਅੱਗ ਲਾ ਦਿੰਦੀਆਂ, ਕਿਉਂਕਿ ਸ਼ੁਰੂ ਤੋਂ ਹੀ ਉਹਨਾਂ ਦਾ ਪਰਿਵਾਰ ਸਿੱਖੀ ਸਿਧਾਂਤਾਂ ਦੇ ਨਾਲ ਜੁੜਿਆ ਹੋਇਆ ਸੀ। ਕਹਿੰਦੇ ਹੁੰਦੇ ਨਾ ਕਿ ਪਿਤਾ ਪਰ ਪੂਤ, ਨਜ਼ਰ ਪਰ ਘੋੜਾ, ਬਹੁਤਾ ਨਹੀਂ ਤੇ ਥੋੜ੍ਹਾ ਥੋੜ੍ਹਾ। ਜਗਤਾਰ ਸਿੰਘ ਆਪਣੇ ਪਿਤਾ ਦੇ ਨਕਸ਼ੇ ਕਦਮ ਦੇ ਉੱਪਰ ਚੱਲਦਾ ਸੀ ਤੇ ਜਗਤਾਰ ਸਿੰਘ ਦਾ ਪਿਤਾ, ਉਹਨਾਂ ਦਾ ਦਾਦਾ, ਇਹ ਸਾਰੇ ਹੀ ਸਿੱਖੀ ਸਿਧਾਂਤਾਂ ਦੇ ਨਾਲ ਜੁੜੇ ਹੋਏ ਸੀ, ਯਾਨੀ ਉਹਨਾਂ ਦੀ ਪੰਜਵੀਂ ਪੀੜ੍ਹੀ ਸੀ ਜੋ ਕਿ ਅੰਮ੍ਰਿਤਧਾਰੀ ਸੀ, ਸਿੱਖੀ ਸਰੂਪ ਦੇ ਨਾਲ ਜੁੜੀ ਹੋਈ ਸੀ। ਪਰ ਜਗਤਾਰ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਜ਼ਿਆਦਾ ਦਿਨ ਨਹੀਂ ਰਹੀਆਂ। ਜਦੋਂ 10 ਸਾਲ ਦਾ ਸੀ, ਉਸ ਦੇ ਪਿਤਾ ਨੂੰ ਇੱਕ ਲਾਇਲਾਜ ਬਿਮਾਰੀ ਨੇ ਘੇਰ ਲਿਆ। ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਅਤੇ ਇੱਕ ਸਾਲ ਦੀ ਜੱਦੋ-ਜਹਿਦ ਦੇ ਬਾਅਦ ਗੁਰਮੀਤ ਸਿੰਘ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ।
ਜਗਤਾਰ ਦੀ ਮਾਂ ਨੇ ਪੂਰਾ ਪਰਿਵਾਰ ਸੰਭਾਲਣ ਦੀ ਜ਼ਿੰਮੇਵਾਰੀ ਆਪਣੇ ਉੱਪਰ ਪਾ ਲਈ। ਉਸ ਨੇ ਦੂਜਿਆਂ ਦੇ ਖੇਤਾਂ ਦੇ ਵਿੱਚ ਮਜ਼ਦੂਰੀ ਸ਼ੁਰੂ ਕਰ ਦਿੱਤੀ। ਜਗਤਾਰ ਅਤੇ ਉਸ ਦੀ ਛੋਟੀ ਭੈਣ ਮਨਪ੍ਰੀਤ ਨੂੰ ਵੀ ਘਰ ਦੇ ਛੋਟੇ-ਮੋਟੇ ਕੰਮਾਂ ਦੇ ਵਿੱਚ ਹੱਥ ਵਟਾਉਣਾ ਪੈਂਦਾ ਸੀ। ਜਗਤਾਰ ਨੇ ਸਕੂਲ ਜਾਣਾ ਜਾਰੀ ਰੱਖਿਆ, ਪਰ ਉਸ ਦੀਆਂ ਅੱਖਾਂ ਦੇ ਵਿੱਚ ਹਮੇਸ਼ਾ ਇੱਕ ਸੁਪਨਾ ਚਮਕਦਾ, ਆਪਣੇ ਪਰਿਵਾਰ ਨੂੰ ਗਰੀਬੀ ਦੇ ਚੱਕਰ ਤੋਂ ਬਾਹਰ ਕੱਢਣ ਦਾ। ਉਸ ਦੀ ਮਿਹਨਤ ਅਤੇ ਲਗਨ ਨੇ ਉਸ ਨੂੰ ਸਕੂਲ ਦੇ ਵਿੱਚ ਅੱਵਲ ਰੱਖਿਆ, ਪਰ ਜਦੋਂ ਉਹ ਕਾਲਜ ਦੇ ਵਿੱਚ ਗਿਆ, ਉਸ ਨੂੰ ਸਮਾਜ ਦੇ ਕਠੋਰ ਰੂਪ ਦਾ ਸਾਹਮਣਾ ਕਰਨਾ ਪਿਆ। ਉਸ ਦੀ ਦਸਤਾਰ ਅਤੇ ਸਿੱਖੀ ਸਰੂਪ ਦੀ ਵਜ੍ਹਾ ਨਾਲ ਕਈ ਸਾਥੀ ਅਤੇ ਅਧਿਆਪਕ ਉਸ ਨੂੰ ਤਾਅਨੇ ਮਾਰਦੇ ਅਤੇ ਇਹ ਕਹਿੰਦੇ, ਇਹ ਪਗੜੀ ਵਾਲੇ ਕਿੱਥੇ ਅੱਗੇ ਵਧ ਸਕਦੇ ਨੇ। ਅਜਿਹੇ ਸ਼ਬਦ ਉਸ ਦੇ ਕੰਨਾਂ ਦੇ ਵਿੱਚ ਅਕਸਰ ਪੈਂਦੇ, ਪਰ ਜਗਤਾਰ ਨੇ ਇਹਨਾਂ ਸ਼ਬਦਾਂ ਨੂੰ ਆਪਣੀ ਹਾਰ ਨਹੀਂ ਮੰਨਣ ਦਿੱਤਾ, ਕਿਉਂਕਿ ਸਿੱਖੀ ਸਿਧਾਂਤਾਂ ਨੂੰ ਮੰਨਦਾ ਸੀ। ਸਿੱਖੀ ਸਿਧਾਂਤਾਂ ਦੇ ਉੱਪਰ ਹੀ ਉਹਨਾਂ ਦਾ ਪੂਰਾ ਪਰਿਵਾਰ ਚੱਲਦਾ ਸੀ ਅਤੇ ਉਸ ਦੀ ਮਾਂ ਉਸ ਨੂੰ ਇੱਕ ਗੱਲ ਹਮੇਸ਼ਾ ਕਹਿੰਦੀ ਹੁੰਦੀ ਸੀ ਅਤੇ ਇੱਕ ਗੱਲ ਉਸ ਦੇ ਦਿਲ ਦੇ ਵਿੱਚ ਘਰ ਕਰ ਗਈ ਕਿ ਜਗਤਾਰ, ਸਿੱਖੀ ਸਾਨੂੰ ਸਦਾ ਸਿਰ ਉੱਚਾ ਰੱਖਣ ਦੀ ਸਿੱਖਿਆ ਦਿੰਦੀ ਹੈ। ਕਾਲਜ ਦੇ ਦਿਨਾਂ ਵਿੱਚ ਜਗਤਾਰ ਨੇ ਨਿਹੰਗ ਸਿੰਘਾਂ ਦੀ ਸੰਗਤ ਵਿੱਚ ਸਮਾਂ ਬਤੀਤ ਕਰਨਾ ਸ਼ੁਰੂ ਕਰ ਦਿੱਤਾ। ਅਕਸਰ ਹੀ ਬੁੱਢਾ ਦਲ ਦੇ ਜਿੰਨੇ ਵੀ ਨਿਹੰਗ ਸਿੰਘ ਸੀ, ਉਹ ਜਗਤਾਰ ਸਿੰਘ ਦੇ ਕਾਫੀ ਦੋਸਤ ਸੀ ਅਤੇ ਉਹਨਾਂ ਨਿਹੰਗ ਸਿੰਘਾਂ ਤੋਂ ਜਗਤਾਰ ਸਿੰਘ ਕਾਫੀ ਪ੍ਰਭਾਵਿਤ ਹੋ ਗਿਆ। ਉਸ ਨੇ ਸ਼ਸਤਰ ਵਿੱਦਿਆ ਸਿੱਖੀ, ਗੱਤਕਾ ਸਿੱਖਿਆ, ਗੁਰਮਤਿ ਦੀ ਸਮਝ ਵਧਾਈ ਅਤੇ ਨਿਹੰਗ ਸਿੰਘਾਂ ਦੀ ਜੀਵਨ ਸ਼ੈਲੀ ਨੂੰ ਅਪਣਾਇਆ। ਉਸ ਦੀ ਜ਼ਿੰਦਗੀ ਦੋਹਰੀ ਸੀ। ਸਵੇਰੇ ਉਹ ਕਾਲਜ ਜਾਂਦਾ, ਪੜ੍ਹਾਈ ਕਰਦਾ ਅਤੇ ਸ਼ਾਮ ਨੂੰ ਨਿਹੰਗ ਸਿੰਘਾਂ ਦੇ ਨਾਲ ਸਿਖਲਾਈ ਲੈਂਦਾ। ਇਸ ਸੰਘਰਸ਼ ਨੇ ਉਸ ਨੂੰ ਹੋਰ ਜ਼ਿਆਦਾ ਮਜ਼ਬੂਤ ਕੀਤਾ, ਪਰ ਉਸ ਦਾ ਸੁਪਨਾ ਅਜੇ ਵੀ ਅਧੂਰਾ ਸੀ। ਉਸ ਨੇ ਮਨ ਦੇ ਵਿੱਚ ਬਹੁਤ ਜ਼ਿਆਦਾ ਇਹ ਸੋਚ ਰੱਖਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵਾਂਗਾ। ਮੇਰੇ ਪਿਤਾ ਜੋ ਕਿ ਆਪਣੇ ਸੰਘਰਸ਼ ਦੇ ਦਿਨ ਗੁਜ਼ਾਰ ਗਏ, ਉਹਨਾਂ ਨੇ ਖੇਤੀ ਦੇ ਵਿੱਚ ਹੀ ਘੱਟਾ ਢੋਇਆ। ਖੇਤੀ ਕਰਦੇ ਕਰਦੇ ਉਸਨੇ ਸਾਡੀ ਪੜ੍ਹਾਈ ਦਾ ਖਰਚਾ ਚੁੱਕਿਆ, ਪਰ ਉਸਦਾ ਪਿਤਾ ਇੱਕ ਲਾਇਲਾਜ ਬਿਮਾਰੀ ਦੇ ਨਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਉਸ ਦੇ ਪਿਤਾ ਦੇ ਬਹੁਤ ਵੱਡੇ ਵੱਡੇ ਸੁਪਨੇ ਸੀ ਕਿ ਅਸੀਂ ਤਾਂ ਕਾਮਯਾਬ ਨਹੀਂ ਹੋਏ, ਪਰ ਸਾਡਾ ਪੁੱਤਰ ਜਗਤਾਰ ਜੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਵੇਗਾ, ਅੱਗੇ ਵਧੇਗਾ। ਜਗਤਾਰ ਨੂੰ ਆਪਣੇ ਕਾਲਜ ਦੇ ਦਿਨਾਂ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜਗਤਾਰ ਜਦੋਂ ਕਾਲਜ ਪੂਰਾ ਕਰਨ ਤੋਂ ਬਾਅਦ ਉਹ ਦਿੱਲੀ ਚਲਾ ਗਿਆ। ਦਿੱਲੀ ਦੇ JNU university ਦੇ ਵਿੱਚ ਉਸਨੇ ਦਾਖਲਾ ਲਿਆ। ਪੂਰਾ ਸ਼ਸਤਰਧਾਰੀ ਨਿਹੰਗ ਸਿੰਘ ਸੀ। ਉੱਥੇ ਉਸ ਨੂੰ ਬਹੁਤ ਇੱਦਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਉੱਥੇ ਕਾਫੀ ਲੋਕ ਜੋ ਕਿ ਜਗਤਾਰ ਦਾ ਮਜ਼ਾਕ ਉਡਾਉਂਦੇ ਸੀ ਕਿ ਪਗੜੀ ਵਾਲਾ ਹੁਣ ਸਾਡਾ ਮੁਕਾਬਲਾ ਕਰੇਗਾ। ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਆਪਣਾ ਸਿੱਖ ਭਰਾ ਜਦੋਂ ਅੱਗੇ ਵੱਧਦਾ ਹੈ ਤਾਂ ਦੂਜੇ ਲੋਕ ਕਾਫੀ ਸੜਦੇ ਨੇ ਅਤੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਅਤੇ ਮਜ਼ਾਕ ਵੀ ਉਡਾਉਂਦੇ ਨੇ। ਪਰ ਜਗਤਾਰ ਸਿੰਘ ਉੱਥੇ ਚੁੱਪ ਰਿਹਾ, ਆਪਣੇ ਮਨ ਦੇ ਵਿੱਚ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦਾ ਰਿਹਾ ਅਤੇ ਸੋਚਦਾ ਰਿਹਾ ਕਿ ਇਹਨਾਂ ਚੀਜ਼ਾਂ ਨੂੰ ਮੈਂ ਆਪਣੀ ਕਮਜ਼ੋਰੀ ਨਹੀਂ ਬਣਾਉਣੀ, ਅਤੇ ਉਸਨੇ ਆਪਣੀ ਪੜ੍ਹਾਈ ਜਾਰੀ ਰੱਖੀ। ਉਸ ਰਾਤ ਜਦੋਂ ਜਗਤਾਰ ਸਿੰਘ ਨੇ ਸਿਮਰਨ ਨੂੰ ਬਚਾਇਆ ਤਾਂ ਸਾਰਾ ਸ਼ਹਿਰ ਹੈਰਾਨ ਸੀ। ਸਿਮਰਨ ਨੇ ਉਸ ਨੂੰ ਧੰਨਵਾਦ ਕੀਤਾ, ਪਰ ਜਗਤਾਰ ਨੇ ਸਿਰਫ ਇੱਕ ਹੀ ਗੱਲ ਕਹੀ, ਬੀਬੀ, ਸਿੱਖੀ ਸਾਨੂੰ ਸਦਾ ਸੱਚ ਅਤੇ ਨਿਆਂ ਦੀ ਰਾਖੀ ਕਰਨਾ ਸਿਖਾਉਂਦੀ ਹੈ। ਪਰ ਪੁਲਿਸ ਵਾਲੇ ਉਸ ਵਕਤ ਤਾਂ ਉੱਥੋਂ ਭੱਜ ਗਏ, ਪਰ ਬਾਅਦ ਦੇ ਵਿੱਚ ਪੁਲਿਸ ਵਾਲਿਆਂ ਨੇ ਇੱਕ ਕਾਫਲਾ ਬੁਲਾਇਆ ਅਤੇ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਪੁਲਿਸ ਵਾਲਿਆਂ ਨੂੰ ਇਹ ਸਭ ਕੁਝ ਬਰਦਾਸ਼ਤ ਨਹੀਂ ਸੀ। ਪੁਲਿਸ ਵਾਲੇ ਵੀ ਇੱਕ ਗੁੰਡਿਆਂ ਦਾ ਰੂਪ ਧਾਰੀ ਬੈਠੇ ਸੀ। ਜਿਨ੍ਹਾਂ ਲੋਕਾਂ ਤੋਂ ਆਪਾਂ ਬਚਣ ਦੀ ਉਮੀਦ ਕਰਦੇ ਹਾਂ, ਜਿਨ੍ਹਾਂ ਲੋਕਾਂ ਦੇ ਕੋਲ ਆਪਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ, ਉਹੀ ਲੋਕ ਅੱਜ ਸਾਡੇ ਵੈਰੀ ਬਣੇ ਪਏ ਸੀ। ਉਹਨਾਂ ਨੇ ਜਗਤਾਰ ਸਿੰਘ ਨੂੰ ਥਾਣੇ ਵਿੱਚ ਲਿਜਾ ਕੇ ਬੰਦ ਕਰ ਦਿੱਤਾ। ਥਾਣੇ ਦੇ ਵਿੱਚ ਗੰਦੀਆਂ ਕੰਧਾਂ ਅਤੇ ਜੇਲ੍ਹ ਦੇ ਵਿੱਚ ਕਾਫੀ ਕੈਦੀ ਬੈਠੇ ਸੀ ਅਤੇ ਉਸੇ ਥਾਣੇ ਦੇ ਵਿੱਚ ਇੱਕ ਐਸਆਈ ਬੈਠਾ ਸੀ ਜੋ ਸਿਗਰਟ ਦਾ ਧੂੰਆਂ ਉਡਾ ਰਿਹਾ ਸੀ ਅਤੇ ਥਾਣੇ ਦੇ ਵਿੱਚ ਸ਼ਰਾਬ ਦੀ ਬਦਬੂ ਆ ਰਹੀ ਸੀ। ਜਗਤਾਰ ਸਿੰਘ ਜੋ ਕਿ ਉਸ ਨੂੰ ਇਸ ਗੱਲ ਦੀ ਕਾਫੀ ਘਿਣ ਆ ਰਹੀ ਸੀ, ਪਰ ਜਗਤਾਰ ਸਿੰਘ ਦੇ ਮਨ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਸ਼ੰਕਾ ਨਹੀਂ ਸੀ। ਜਗਤਾਰ ਸਿੰਘ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਮੈਂ ਤਾਂ ਕੁਝ ਗਲਤ ਨਹੀਂ ਕੀਤਾ, ਗਲਤ ਤਾਂ ਇਹ ਲੋਕ ਕਰ ਰਹੇ ਨੇ। ਇਹਨਾਂ ਲੋਕਾਂ ਨੇ ਇੱਕ ਕੁੜੀ ਦੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਜਾ ਕੇ ਆਪਣਾ ਫਰਜ਼ ਨਿਭਾਇਆ ਸੀ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਜਿੱਥੇ ਸਾਰੇ ਹੀ ਹੱਲ ਖਤਮ ਹੋ ਜਾਣ, ਉੱਥੇ ਹਥਿਆਰ ਉਠਾਉਣਾ ਕੋਈ ਮਾੜੀ ਗੱਲ ਨਹੀਂ। ਜਦੋਂ ਉਹ ਸਿਮਰਨ ਕੌਰ ਦੀ ਇੱਜ਼ਤ ਦੇ ਉੱਪਰ ਹੱਥ ਉਠਾਇਆ ਸੀ ਤਾਂ ਨਿਹੰਗ ਸਿੰਘ ਜੈਕਾਰੇ ਲਾਉਂਦਾ ਹੋਇਆ ਉਸਨੇ ਆਪਣਾ ਸ਼ਸਤਰ ਕੱਢਿਆ ਅਤੇ ਸ਼ਸਤਰ ਕੱਢ ਕੇ ਇੱਕ ਪੁਲਿਸ ਵਾਲੇ ਦੇ ਮਾਰਿਆ ਅਤੇ ਪੁਲਿਸ ਵਾਲਾ ਫੱਟੜ ਹੋ ਗਿਆ ਅਤੇ ਬਾਕੀ ਦੇ ਪੁਲਿਸ ਵਾਲੇ ਉੱਥੋਂ ਭੱਜ ਗਏ। ਉਹਨਾਂ ਨੇ ਆ ਕੇ ਥਾਣੇ ਦੇ ਵਿੱਚ ਇਹ ਸ਼ਿਕਾਇਤ ਕੀਤੀ ਕਿ ਇੱਕ ਨਿਹੰਗ ਸਿੰਘ ਨੇ ਸਾਡੇ ਉੱਪਰ ਹਮਲਾ ਕਰ ਦਿੱਤਾ। ਉਸ ਤੋਂ ਬਾਅਦ ਥਾਣੇ ਵਾਲੇ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਗਲਤੀ ਕਿਸ ਦੀ ਸੀ, ਉਹਨਾਂ ਨੇ ਸਾਰੀ ਦੀ ਸਾਰੀ ਗਲਤੀ ਜੋ ਹੈ ਨਿਹੰਗ ਸਿੰਘ ਦੀ ਕੱਢੀ ਅਤੇ ਉਸ ਨਿਹੰਗ ਸਿੰਘ ਜਗਤਾਰ ਸਿੰਘ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਗਿਆ। ਸਾਰੇ ਪੁਲਿਸ ਵਾਲੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਸੀ ਅਤੇ ਉਹ ਸਾਰੇ ਜਗਤਾਰ ਸਿੰਘ ਦੇ ਕੋਲ ਆ ਗਏ ਅਤੇ ਜਗਤਾਰ ਸਿੰਘ ਨੂੰ ਬਾਹਰੋਂ ਘੇਰਾ ਪਾ ਲਿਆ। ਜਗਤਾਰ ਸਿੰਘ ਨੂੰ ਕਹਿਣ ਲੱਗੇ ਕਿ ਹਾਂ ਭਈ, ਤੂੰ ਬਾਹਲਾ ਅੱਜ ਕੱਲ੍ਹ ਸੂਰਮਾ ਬਣਿਆ ਫਿਰਦਾ ਹੈ, ਇੱਕ ਪੁਲਿਸ ਵਾਲੇ ਨੇ ਤਾਅਨੇ ਮਾਰਦੇ ਹੋਏ ਆਖਿਆ ਕਿ ਓਏ ਪਗੜੀ ਵਾਲੇ, ਤੇਰੀ ਬਹਾਦਰੀ ਹੁਣ ਕਿੱਥੇ ਗਈ? ਉਸ ਵੇਲੇ ਤਾਂ ਸ਼ੇਰ ਬਣਿਆ ਪਿਆ ਸੀ, ਪਰ ਹੁਣ ਦੱਸ ਤੂੰ ਕੀ ਕਰੇਂਗਾ? ਹੁਣ ਸਾਰੇ ਜਣੇ ਰਲ ਕੇ ਅਸੀਂ ਤੇਰਾ ਕੁਟਾਪਾ ਚਾੜਾਂਗੇ। ਉਸ ਤੋਂ ਬਾਅਦ ਜਗਤਾਰ ਸਿੰਘ ਮੁਸਕਰਾਇਆ ਅਤੇ ਕਿਹਾ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸੱਚ ਹਮੇਸ਼ਾ ਜਿੱਤਦਾ ਹੈ। ਮੈਂ ਜੋ ਮੇਰਾ ਕਰਮ ਕਰਨਾ ਸੀ ਉਹ ਕਰਮ ਕੀਤਾ, ਹੁਣ ਤੁਸੀਂ ਜੋ ਆਪਣਾ ਕਰਮ ਕਰੋ, ਕਰਦੇ ਰਹੋ, ਪਰ ਇਹਨਾਂ ਕਰਮਾਂ ਦਾ ਫਲ ਤੁਹਾਨੂੰ ਜਲਦੀ ਹੀ ਮਿਲੇਗਾ। ਉਸ ਤੋਂ ਬਾਅਦ ਸਾਰੇ ਪੁਲਿਸ ਵਾਲੇ ਇਕੱਠੇ ਹੋ ਗਏ ਅਤੇ ਜਗਤਾਰ ਸਿੰਘ ਨੂੰ ਲੰਮਿਆਂ ਪਾ ਲਿਆ। ਜਗਤਾਰ ਸਿੰਘ ਦੇ ਮੂੰਹ ਦੇ ਉੱਪਰ ਚਪੇੜਾਂ ਮਾਰੀਆਂ ਗਈਆਂ। ਜਗਤਾਰ ਸਿੰਘ ਨੂੰ ਡੰਡਿਆਂ ਦੇ ਨਾਲ ਕੁੱਟਿਆ ਗਿਆ ਤੇ ਜਗਤਾਰ ਸਿੰਘ ਫੇਰ ਵੀ ਮੁਸਕਰਾਉਂਦਾ ਗਿਆ ਅਤੇ ਕਹਿੰਦਾ ਗਿਆ ਕਿ ਤੁਸੀਂ ਜੋ ਕਰਨਾ ਹੈ ਉਹ ਕਰਦੇ ਰਹੋ, ਪਰ ਅੱਗੇ ਅੱਗੇ ਦੇਖਿਓ ਤੁਹਾਡੇ ਨਾਲ ਕੀ ਹੋਵੇਗਾ। 2 ਘੰਟਿਆਂ ਬਾਅਦ ਜਦੋਂ ਸਾਰਾ ਸ਼ਹਿਰ ਸੁੱਤਾ ਪਿਆ ਸੀ ਤਾਂ ਉਸ ਵਕਤ ਇੱਕ ਐਸਾ ਵਾਕਿਆ ਵਾਪਰਿਆ ਜਿਸ ਨੇ ਇਸ ਸਾਰੀ ਹੀ ਘਟਨਾ ਦੇ ਵਿੱਚ ਇੱਕ ਨਵਾਂ ਮੋੜ ਮੋੜ ਦਿੱਤਾ। ਪੁਲਿਸ ਵਾਲੇ ਇਹ ਨਹੀਂ ਸੀ ਸਮਝ ਰਹੇ ਕਿ ਜਿਸ ਨਿਹੰਗ ਸਿੰਘ ਦੇ ਉੱਪਰ ਅਸੀਂ ਹੱਥ ਚੁੱਕਿਆ ਹੈ ਉਹ ਨਿਹੰਗ ਸਿੰਘ ਕੋਈ ਆਮ ਨਹੀਂ। ਐਦਾਂ ਪੁਲਿਸ ਵਾਲਿਆਂ ਦੇ ਨਾਲ ਪੰਗਾ ਲੈਣਾ, ਕੋਈ ਆਮ ਬੰਦਾ ਤਾਂ ਪੰਗਾ ਨਹੀਂ ਲੈ ਸਕਦਾ, ਪਰ ਪੁਲਿਸ ਵਾਲੇ ਅਣਜਾਣ ਸੀ। ਪੁਲਿਸ ਵਾਲੇ ਜਦੋਂ ਉਹਨਾਂ ਦਾ ਦਿਲ ਕਰਦਾ ਆ ਕੇ ਨਿਹੰਗ ਸਿੰਘ ਨੂੰ ਬਾਰ-ਬਾਰ ਤੰਗ ਕਰਦੇ। ਰਾਤ ਦੇ 12 ਵੱਜ ਚੁੱਕੇ ਸੀ ਅਤੇ ਨਿਹੰਗ ਸਿੰਘ ਨੂੰ ਕੋਈ ਖਾਣਾ ਨਹੀਂ ਦਿੱਤਾ ਗਿਆ, ਕੋਈ ਪਾਣੀ ਨਹੀਂ ਦਿੱਤਾ ਗਿਆ। ਸਾਰੇ ਹੀ ਵਾਰੀ-ਵਾਰੀ ਦੇ ਨਾਲ ਆਉਂਦੇ, ਕੋਈ ਨਿਹੰਗ ਸਿੰਘ ਦੇ ਆ ਕੇ ਥੱਪੜ ਮਾਰਦਾ, ਕੋਈ ਆ ਕੇ ਉਸ ਦਾ ਮਜ਼ਾਕ ਉਡਾਉਂਦਾ, ਪਰ ਨਿਹੰਗ ਸਿੰਘ ਮੁਸਕਰਾਉਂਦਾ ਰਿਹਾ ਅਤੇ ਮਨ ਹੀ ਮਨ ਵਿੱਚ ਉਹ ਪਾਠ ਕਰਦਾ ਰਿਹਾ। ਉਸਨੇ ਚੌਂਕੜਾ ਮਾਰ ਲਿਆ ਅਤੇ ਕੀਰਤਨ ਸੋਹਿਲਾ ਦਾ ਪਾਠ ਉਸਨੇ ਜਾਰੀ ਕਰ ਦਿੱਤਾ। ਕੀਰਤਨ ਸੋਹਿਲੇ ਦੀ ਬਾਣੀ ਉਹ ਪੜ੍ਹ ਰਿਹਾ ਸੀ ਤੇ ਬਾਹਰ ਜਿੰਨੇ ਵੀ ਪੁਲਿਸ ਵਾਲੇ ਸੀ, ਕੋਈ ਸ਼ਰਾਬ ਪੀ ਰਿਹਾ ਸੀ, ਕੋਈ ਸਿਗਰਟਾਂ ਪੀ ਰਿਹਾ ਸੀ ਤੇ ਪੂਰਾ ਹੀ ਮਾਹੌਲ ਜੋ ਹੈ ਇਹ ਲੱਗ ਹੀ ਨਹੀਂ ਰਿਹਾ ਸੀ ਕਿ ਅਸੀਂ ਆਪਣੇ ਸਮਾਜ ਦੇ ਰੱਖਿਅਕਾਂ ਦੇ ਕੋਲੇ ਖੜ੍ਹੇ ਹਾਂ। ਐਵੇਂ ਲੱਗ ਰਿਹਾ ਸੀ ਕਿ ਅਸੀਂ ਸਮਾਜ ਦੇ ਜੋ ਰਾਖਸ਼ ਹੈ ਉਹ ਸਾਡੇ ਸਾਹਮਣੇ ਬੈਠੇ ਨੇ। ਹੁਣ ਗੱਲ ਆਉਂਦੀ ਹੈ ਸੱਚ ਦੀ ਤੇ ਨਿਆਂ ਦੀ। ਆਖਿਰਕਾਰ ਝੂਠ ਨੂੰ ਕਿੰਨਾ ਵੀ ਦਬਾ ਲਿਆ ਜਾਵੇ, ਝੂਠ ਦਬਿਆ ਹੀ ਰਹਿੰਦਾ ਹੈ, ਪਰ ਜੇਕਰ ਆਪਾਂ ਸੱਚ ਦੀ ਗੱਲ ਕਰੀਏ ਤਾਂ ਸੱਚ ਕਦੇ ਵੀ ਦਬਾਇਆ ਨਹੀਂ ਦਬਦਾ। ਉਸ ਤੋਂ ਬਾਅਦ ਇਸ ਕਹਾਣੀ ਦੇ ਵਿੱਚ ਇੱਕ ਐਸਾ ਮੋੜ ਆਉਂਦਾ ਹੈ ਜਿਸ ਨੇ ਪੂਰੇ ਸਮਾਜ ਨੂੰ ਹੈਰਾਨ ਕਰਕੇ ਰੱਖ ਦਿੱਤਾ। ਥਾਣੇ ਦੇ ਬਾਹਰ ਇੱਕ ਕਾਲੀ ਜੀਪ ਆ ਕੇ ਰੁਕੀ। ਜਿਵੇਂ ਹੀ ਥਾਣੇ ਦੇ ਬਾਹਰ ਇੱਕ ਕਾਲੀ ਜੀਪ ਰੁਕਦੀ ਹੈ ਤੇ ਉਸ ਦੇ ਵਿੱਚੋਂ ਇੱਕ ਅਧਿਕਾਰੀ ਉਤਰਿਆ।
ਉਸ ਦੇ ਹੱਥ ਦੇ ਵਿੱਚ ਇੱਕ ਫਾਈਲ ਸੀ ਤੇ ਉਸ ਦੀ ਆਵਾਜ਼ ਦੇ ਵਿੱਚ ਇੱਕ ਅਥਾਰਟੀ ਸੀ। ਉਸ ਨੇ ਆ ਕੇ ਜਿਵੇਂ ਹੀ ਥਾਣੇ ਦੇ ਵਿੱਚ ਕਦਮ ਰੱਖਿਆ ਤਾਂ ਸਾਰੇ ਹੀ ਪੁਲਿਸ ਵਾਲੇ ਥਰ-ਥਰ ਕੰਬਣ ਲੱਗੇ ਅਤੇ ਉਹਨਾਂ ਪੁਲਿਸ ਵਾਲਿਆਂ ਨੂੰ ਉਸ ਅਧਿਕਾਰੀ ਨੇ ਕਿਹਾ ਕਿ ਤੁਸੀਂ ਇੱਥੇ ਕੀ ਕੰਮ ਚਲਾ ਰੱਖਿਆ ਹੈ? ਇਹ ਥਾਣਾ ਹੈ, ਕੋਈ ਭੇਡ ਬੱਕਰੀਆਂ ਦਾ ਬਾੜਾ ਥੋੜ੍ਹੀ ਹੈ ਜੋ ਤੁਸੀਂ ਇੱਦਾਂ ਦੇ ਹਾਲਾਤ ਇਸ ਥਾਣੇ ਦੇ ਕਰ ਰੱਖੇ ਨੇ। ਸਾਰੇ ਹੀ ਪੁਲਿਸ ਵਾਲੇ ਆਪੋ ਆਪਣੀਆਂ ਸ਼ਰਾਬ ਦੀਆਂ ਬੋਤਲਾਂ ਅਤੇ ਸਿਗਰੇਟ ਦੀਆਂ ਡੱਬੀਆਂ ਨੂੰ ਇੱਧਰ ਉੱਧਰ ਲੁਕਾਉਣ ਲੱਗੇ, ਪਰ ਉਹ ਅਧਿਕਾਰੀ ਸਭ ਕੁਝ ਸਮਝ ਚੁੱਕਿਆ ਸੀ ਕਿ ਇਸ ਥਾਣੇ ਦੇ ਵਿੱਚ ਬਹੁਤ ਕੁਝ ਗਲਤ ਕੀਤਾ ਹੈ। ਉਸਨੇ ਆ ਕੇ ਥਾਣੇ ਦੇ ਜੋ ਇੰਚਾਰਜ SI ਹੈ, ਉਸ ਨੂੰ ਆ ਕੇ ਕਿਹਾ ਕਿ ਜਗਤਾਰ ਸਿੰਘ ਨੂੰ ਤੁਰੰਤ ਰਿਹਾ ਕਰੋ। ਉਸਨੇ ਆ ਕੇ ਥਾਣੇ ਦੇ ਇੰਚਾਰਜ ਨੂੰ ਇਹ ਹੁਕਮ ਦਿੱਤਾ। ਪੁਲਿਸ ਵਾਲੇ ਹੈਰਾਨ ਸੀ, ਉਹਨਾਂ ਨੂੰ ਨਹੀਂ ਪਤਾ ਸੀ ਕਿ ਜਗਤਾਰ ਸਿੰਘ ਉਸ ਨੂੰ ਇਹ ਅਧਿਕਾਰੀ ਕਿਉਂ ਰਿਹਾ ਕਰਵਾ ਰਿਹਾ ਹੈ। ਆਖਰਕਾਰ ਜਗਤਾਰ ਸਿੰਘ ਐਸੀ ਕਿਹੜੀ ਸ਼ੈ ਹੈ ਜਿਸ ਨੂੰ ਇਹ ਅਧਿਕਾਰੀ ਖੁਦ ਆ ਕੇ, ਜੋ ਕਿ ਥਾਣੇ ਦੇ ਵਿੱਚ ਆਇਆ ਕਾਲੀ ਜੀਪ ਦੇ ਉੱਪਰ, ਉਸ ਦੇ ਨਾਲ ਸਿਕਿਉਰਿਟੀ ਸੀ, ਹੱਥ ਦੇ ਵਿੱਚ ਫਾਈਲ ਸੀ ਅਤੇ ਸਾਰੇ ਅਧਿਕਾਰੀ ਉਸ ਤੋਂ ਥਰ-ਥਰ ਕੰਬਣ ਲੱਗੇ। ਉਸ ਤੋਂ ਬਾਅਦ ਜੋ ਥਾਣੇ ਦਾ ਇੰਚਾਰਜ ਹੈ, ਉਸਨੇ ਇਹ ਕਿਹਾ ਕਿ ਇਸ ਜੋ ਨਿਹੰਗ ਸਿੰਘ ਨੇ ਬਹੁਤ ਵੱਡੀ ਗਲਤੀ ਕੀਤੀ ਹੈ। ਇਸ ਨਿਹੰਗ ਸਿੰਘ ਨੇ ਆਪਣੇ ਸ਼ਸਤਰ ਦੇ ਨਾਲ ਸਾਡੇ ਪੁਲਿਸ ਕਰਮੀਆਂ ਨੂੰ ਫੱਟੜ ਕਰ ਦਿੱਤਾ ਹੈ, ਇਸ ਕਰਕੇ ਇਸ ਨੂੰ ਅਸੀਂ ਥਾਣੇ ਦੇ ਵਿੱਚ ਲਿਆ ਕੇ ਬੰਦ ਕੀਤਾ ਹੈ। ਉਸ ਤੋਂ ਬਾਅਦ ਉਹ ਜੋ ਅਧਿਕਾਰੀ ਹੈ, ਉਹ ਇਹ ਕਹਿਣ ਲੱਗਿਆ ਕਿ ਤੁਸੀਂ ਜਿਸ ਨਿਹੰਗ ਸਿੰਘ ਨੂੰ ਇੱਥੇ ਬੰਦ ਕੀਤਾ ਹੈ, ਤੁਸੀਂ ਜਾਣਦੇ ਹੋ ਕਿ ਇਹ ਨਿਹੰਗ ਸਿੰਘ ਕੌਣ ਹੈ? ਸਾਰੇ ਲੋਕ ਥਰ-ਥਰ ਕੰਬਣ ਲੱਗੇ ਕਿ ਐਡਾ ਵੱਡਾ ਅਧਿਕਾਰੀ ਇਸ ਨਿਹੰਗ ਸਿੰਘ ਦਾ ਪੱਖ ਕਿਉਂ ਲੈ ਰਿਹਾ ਹੈ? ਆਖਰਕਾਰ ਇਹ ਨਿਹੰਗ ਸਿੰਘ ਹੈ ਕੌਣ, ਜੋ ਕਿ ਅਸੀਂ ਥੱਪੜ ਵੀ ਮਾਰ ਦਿੱਤੇ ਪਰ ਫਿਰ ਵੀ ਚੁੱਪਚਾਪ ਬੈਠਾ ਹੈ, ਮਨ ਹੀ ਮਨ ਦੇ ਵਿੱਚ ਪਾਠ ਕਰ ਰਿਹਾ ਹੈ। ਉਸ ਤੋਂ ਬਾਅਦ ਪੁਲਿਸ ਵਾਲੇ ਵੀ ਹੈਰਾਨ ਸੀ, ਪਰ ਨਿਹੰਗ ਸਿੰਘ ਜਗਤਾਰ ਸਿੰਘ ਬਿਲਕੁਲ ਸ਼ਾਂਤ ਸੀ, ਜਿਵੇਂ ਉਹ ਆਉਣ ਵਾਲੇ ਤੂਫਾਨ ਦਾ ਜ਼ਿਕਰ ਕਰ ਰਿਹਾ ਸੀ। ਉਸ ਦੇ ਮਨ ਦੇ ਵਿੱਚ ਇੱਕ ਤੂਫਾਨ ਉੱਠ ਰਿਹਾ ਸੀ ਕਿ ਹੁਣ ਅੱਗੇ ਅੱਗੇ ਕੀ ਹੋਵੇਗਾ। ਜਗਤਾਰ ਸਿੰਘ ਥਾਣੇ ਦੇ ਵਿੱਚ ਬੈਠਾ ਸੀ, ਜੇਲ੍ਹ ਦੇ ਬੈਰਕ ਦੇ ਵਿੱਚ, ਤੇ ਪਾਠ ਕਰ ਰਿਹਾ ਸੀ। ਜਿਵੇਂ ਹੀ ਉਹ ਜੋ ਅਧਿਕਾਰੀ ਜਗਤਾਰ ਸਿੰਘ ਦੇ ਕੋਲ ਆਇਆ ਤਾਂ ਉਸਨੇ ਜਗਤਾਰ ਸਿੰਘ ਨੂੰ ਸਲੂਟ ਮਾਰਿਆ। ਜਗਤਾਰ ਸਿੰਘ ਆਪਣੀ ਸੀਟ ਤੋਂ ਖੜ੍ਹਾ ਹੋਇਆ ਅਤੇ ਉਸ ਅਧਿਕਾਰੀ ਨੂੰ ਕਹਿਣ ਲੱਗਿਆ ਕਿ ਸ਼ੁਕਰ ਹੈ ਤੁਸੀਂ ਇੱਥੇ ਪਹੁੰਚ ਗਏ, ਹੁਣ ਇੱਥੇ ਸੱਚ ਦਾ ਨਿਆਂ ਹੋਵੇਗਾ।
ਜੀ ਹਾਂ, ਪੁਲਿਸ ਵਾਲੇ ਵੀ ਦੇਖ ਕੇ ਹੈਰਾਨ ਹੋ ਗਏ ਕਿ ਆਖਰਕਾਰ ਐਡਾ ਵੱਡਾ ਅਧਿਕਾਰੀ ਇਸ ਨਿਹੰਗ ਸਿੰਘ ਨੂੰ ਸਲੂਟ ਕਿਉਂ ਮਾਰ ਰਿਹਾ ਹੈ, ਕਿਉਂਕਿ ਨਿਹੰਗ ਸਿੰਘ ਨੇ ਤਾਂ ਕੋਈ ਵਰਦੀ ਵੀ ਨਹੀਂ ਪਾ ਰੱਖੀ ਸੀ। ਨਿਹੰਗ ਸਿੰਘ ਨੇ ਤਾਂ ਜੋ ਕਿ ਨੀਲਾ ਚੋਲਾ ਅਤੇ ਸ਼ਸਤਰਧਾਰੀ ਨਿਹੰਗ ਸਿੰਘ ਸੀ, ਸਿਰ ਦੇ ਉੱਪਰ ਨੀਲਾ ਦੁਮਾਲਾ ਸਜਾਇਆ ਹੋਇਆ ਸੀ, ਦਾੜ੍ਹਾ ਪ੍ਰਕਾਸ਼ ਸੀ। ਸਾਰੇ ਲੋਕ ਇਹ ਦੇਖ ਕੇ ਹੈਰਾਨ ਸੀ ਕਿ ਉਸ ਨਿਹੰਗ ਸਿੰਘ ਨੂੰ ਸਾਰੇ ਲੋਕ ਸਲੂਟ ਕਿਉਂ ਮਾਰ ਰਹੇ ਨੇ। ਉਹ ਜੋ ਸੀਨੀਅਰ ਅਧਿਕਾਰੀ ਜਿਸ ਦੇ ਹੱਥ ਵਿੱਚ ਫਾਈਲ ਸੀ, ਉਹ ਸ਼ਹਿਰ ਦਾ ਐਸਡੀਐਮ ਸੀ। ਉਹ ਐਸਡੀਐਮ ਉਸ ਨਿਹੰਗ ਸਿੰਘ ਨੂੰ ਸਲੂਟ ਕਿਉਂ ਮਾਰ ਰਿਹਾ ਹੈ? ਉਸ ਤੋਂ ਬਾਅਦ ਐਸਡੀਐਮ ਨੇ ਕਿਹਾ ਕਿ ਤੁਹਾਨੂੰ ਪਤਾ ਹੈ ਕਿ ਜਿਸ ਨੂੰ ਤੁਸੀਂ ਥਾਣੇ ਦੇ ਵਿੱਚ ਬੰਦ ਕੀਤਾ ਹੈ, ਉਹ ਕੌਣ ਹੈ? ਉਹ ਹੈ ਸ਼ਹਿਰ ਦਾ ਡਿਪਟੀ ਕਮਿਸ਼ਨਰ। ਜਿਵੇਂ ਹੀ ਇਹ ਗੱਲ ਸੁਣੀ ਤਾਂ ਉਸ ਤੋਂ ਬਾਅਦ ਸਾਰੇ ਥਰ-ਥਰ ਕੰਬਣ ਲੱਗੇ। ਉਸ ਤੋਂ ਬਾਅਦ ਜੇਲ੍ਹ ਦਾ ਤਾਲਾ ਖੋਲ੍ਹ ਦਿੱਤਾ ਤੇ ਜਗਤਾਰ ਥਾਣੇ 'ਚੋਂ ਬਾਹਰ ਨਿਕਲਦੇ ਹੀ ਆਪਣੀ ਅਥਾਰਟੀ ਦੀ ਵਰਤੋਂ ਕੀਤੀ। ਐਨੇ ਵਿੱਚ ਗੱਡੀਆਂ ਦਾ ਕਾਫਲਾ ਉਸ ਪੂਰੇ ਥਾਣੇ ਨੂੰ ਘੇਰ ਲੈਂਦਾ ਹੈ ਅਤੇ ਉਹਨਾਂ ਸਾਰੇ ਸ਼ਹਿਰ ਦੇ ਪੁਲਿਸ ਨੂੰ ਇਕੱਠਾ ਕੀਤਾ ਤੇ ਉਹਨਾਂ ਪੁਲਿਸ ਵਾਲਿਆਂ ਨੂੰ ਬਰਖਾਸਤ ਕੀਤਾ ਜੋ ਸਿਮਰਨ ਕੌਰ ਦੇ ਉੱਪਰ ਜ਼ੁਲਮ ਕਰ ਰਹੇ ਸੀ। ਅਤੇ ਉਸ ਤੋਂ ਬਾਅਦ ਉਸ ਨਿਹੰਗ ਸਿੰਘ ਨੇ ਕਿਹਾ ਕਿ ਤੁਸੀਂ ਜੋ ਕੁਝ ਮੇਰੇ ਨਾਲ ਕਰ ਰਹੇ ਸੀ, ਇਹ ਸਾਰੀ ਘਟਨਾ ਪੁਲਿਸ ਹੈੱਡਕੁਆਟਰ ਦੇ ਵਿੱਚ ਰਿਕਾਰਡ ਹੋ ਰਹੀ ਸੀ। ਜਗਤਾਰ ਸਿੰਘ ਜੋ ਕਿ ਸ਼ਹਿਰ ਦੇ ਵਿੱਚ ਨਵਾਂ-ਨਵਾਂ ਡਿਪਟੀ ਕਮਿਸ਼ਨਰ ਲੱਗਿਆ ਸੀ, ਉਸ ਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਪੁਲਿਸ ਵਾਲੇ ਜੋ ਕਿ ਆਮ ਪਬਲਿਕ ਦੇ ਨਾਲ ਬਹੁਤ ਹੀ ਗਲਤ ਕੰਮ ਕਰਦੇ ਨੇ। ਉਸ ਤੋਂ ਬਾਅਦ ਉਹਨਾਂ ਪੁਲਿਸ ਵਾਲਿਆਂ ਨੂੰ ਬਰਖਾਸਤ ਕੀਤਾ ਤੇ ਸਿਮਰਨ ਕੌਰ ਦੇ ਉੱਪਰ ਜਿਨ੍ਹਾਂ ਨੇ ਜ਼ੁਲਮ ਕੀਤਾ ਸੀ, ਉਹਨਾਂ ਨੂੰ ਸਜ਼ਾ ਵੀ ਦਵਾਈ। ਉਸਨੇ ਪੂਰੇ ਸ਼ਹਿਰ ਨੂੰ ਇੱਕ ਸੁਨੇਹਾ ਦਿੱਤਾ ਕਿ ਨਿਆਂ ਸਾਰਿਆਂ ਦੇ ਲਈ ਬਰਾਬਰ ਹੁੰਦਾ ਹੈ। ਇਸ ਘਟਨਾ ਤੋਂ ਬਾਅਦ ਸਿਮਰਨ ਕੌਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਸੁਰੱਖਿਆ ਅਤੇ ਸਤਿਕਾਰ ਮਹਿਸੂਸ ਕੀਤਾ। ਜਗਤਾਰ ਸਿੰਘ ਦੀ ਬਹਾਦਰੀ ਅਤੇ ਨਿਆਂ ਪ੍ਰਤੀ ਸਮਰਪਣ ਨੇ ਸਾਰੇ ਸ਼ਹਿਰ ਦੇ ਵਿੱਚ ਇੱਕ ਨਵੀਂ ਜਾਗਰੂਕਤਾ ਪੈਦਾ ਕੀਤੀ। ਲੋਕਾਂ ਨੇ ਸਿੱਖਿਆ ਕਿ ਸਿੱਖੀ ਦੀਆਂ ਪਰੰਪਰਾਵਾਂ ਅਤੇ ਆਧੁਨਿਕ ਜ਼ਿੰਦਗੀ ਨੂੰ ਇਕੱਠੇ ਜੋੜ ਕੇ ਵੀ ਨਿਆਂ ਦੀ ਲੜਾਈ ਲੜੀ ਜਾ ਸਕਦੀ ਹੈ। ਜਗਤਾਰ ਸਿੰਘ ਦੀ ਕਹਾਣੀ ਅੱਜ ਵੀ ਸ਼ਹਿਰ ਦੀਆਂ ਗਲੀਆਂ ਵਿੱਚ ਗੂੰਜਦੀ ਹੈ, ਜੋ ਹਰ ਸਿੱਖ ਨੂੰ ਆਪਣੇ ਸਹੁੰ ਨੂੰ ਨਿਭਾਉਣ ਦੀ ਪ੍ਰੇਰਨਾ ਦਿੰਦੀ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।